ਸ਼੍ਰੀ ਸ਼ਾਮ ਵਿਹਾਰ ਸੁਸਾਇਟੀ ਰਜਿਸਟਰਡ ਵੱਲੋਂ, ਜਿਹੜਾ ਕਿ ਫਤਿਹਗੜ੍ਹ ਚੂੜੀਆਂ ਰੋਡ ਅੰਮ੍ਰਿਤਸਰ ਦੇ ਵਿੱਚ ਵਰਿੰਦਾਵਨ ਗਾਰਡਨ ਮੌਜੂਦ ਆ। ਇਹ ਪਵਿੱਤਰ ਸਥਾਨ ਸ਼੍ਰੀ ਖਾਟੂ ਸ਼ਾਮ ਜੀ ਦਾ। ਜੀ, ਤੇ ਇਸ ਮੰਦਿਰ ਦੀ ਕਾਫੀ ਮਾਨਤਾ ਜੀ। ਇਸ ਤੋਂ ਇਲਾਵਾ ਇਸ ਮੰਦਿਰ ਦੀ ਜਿਹੜੀ ਅਗਵਾਈ ਕਰ ਰਹੇ ਨੇ, ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ, ਜਿਹੜੇ ਕਿ ਸ਼੍ਰੀ ਸ਼ਾਮ ਵਿਹਾਰ ਸੇਵਾ ਸੁਸਾਇਟੀ ਵੱਲੋਂ ਜਿਹੜਾ ਇਸ ਮੰਦਿਰ ਦੇ ਪ੍ਰਤੀ ਖਾਸ ਉਪਰਾਲਾ ਕੀਤਾ ਜਾਂਦਾ ਆ। ਅੰਮ੍ਰਿਤਸਰ ਦੇ ਵਿੱਚ ਵਰਿੰਦਾਵਨ ਗਾਰਡਨ ਪੈਂਦਾ ਆ, ਜਿਹੜਾ ਫਤਿਹਗੜ੍ਹ ਚੂੜੀਆਂ ਰੋਡ ਤੇ ਹੈ। ਇਹਨਾਂ ਨਾਲ ਗੱਲ ਕਰਦੇ ਹਾਂ ਜੀ, ਪ੍ਰਧਾਨ ਜੀ ਹੋਰਾਂ ਨੇ ਆਪਣੀ ਅਗਵਾਈ ਵਿੱਚ ਕੀ ਕੀ ਉਪਰਾਲੇ ਕੀਤੇ ਇਸ ਪਵਿੱਤਰ ਮੰਦਿਰ ਦੇ ਬਾਰੇ। ਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੇ ਸਾਡੇ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਤੇ ਤੁਸੀਂ ਇਸ ਮੰਦਿਰ ਦੀ ਮਹਾਨਤਾ ਦੱਸੋ ਜੀ, ਤੁਹਾਡੇ ਮਨ 'ਚ ਕਿਵੇਂ ਆਇਆ, ਕਿਸੇ ਦੇ ਸਹਿਯੋਗ ਨਾਲ ਬਣਿਆ, ਕਿਵੇਂ ਬਣਿਆ ਜੀ, ਤੁਸੀਂ ਦੱਸੋ ਜੀ।
ਪਹਿਲੇ ਤੇ ਮੈਂ ਇਹਦੀ ਸਟਾਰਟਿੰਗ ਤੋਂ ਦੱਸ ਰਿਹਾ ਤੁਹਾਨੂੰ। 2010 ਚ ਮਤਲਬ ਮਾਰਵਾੜੀ ਸਮਾਜ ਨੇ ਜਿਹੜਾ ਨਾ ਇੱਥੇ 2 ਕਿੱਲੇ ਜਗ੍ਹਾ ਲਈ, ਮਤਲਬ MD ਕੋਲੋਂ ਸਿੱਧਾ ਹੀ ਲਈ ਮਤਲਬ, ਤੇ ਉਹਦੇ ਚ 27 ਪਲਾਟ ਬਣੇ। 27 ਪਲਾਟ ਚ ਮਤਲਬ ਦੋ ਪਲਾਟਾਂ ਚ ਇਹ ਜਿਹੜਾ ਨਾ ਮੰਦਿਰ ਬਣਾਇਆ ਗਿਆ ਹੈ, ਜਿਹੜਾ ਕਿ 525 ਗਜ ਹੈ। ਤੇ ਮਤਲਬ ਉਦੋਂ ਜਗ੍ਹਾ ਤੇ ਲੈ ਲਈ, ਮਤਲਬ ਪੈਸਾ ਨਹੀਂ ਸੀਗਾ। ਹੌਲੀ ਹੌਲੀ ਸੋਚਿਆ ਵੀ ਚਲੋ ਪਹਿਲੇ ਸ਼ਿਵਾਲਾ ਬਣਾ ਦਈਏ। ਤਾਂ ਸ਼ਿਵਾਲਾ ਜਿਹੜਾ ਹੈ ਮਤਲਬ ਅੱਜ ਤੋਂ ਸਮਝ ਲਓ 7-8 ਸਾਲ ਪਹਿਲੇ ਮਤਲਬ ਬਣ ਕੇ ਤਿਆਰ ਹੋ ਗਿਆ ਸੀ। ਔਰ ਉਹਦੇ ਬਾਅਦ ਫਿਰ ਆਪਣੀ ਇਹ ਮੂਰਤੀ ਜਿਹੜੀ ਹੈ ਨਾ, ਸ਼ਾਮ ਬਾਬਾ ਦੀ ਮੂਰਤੀ ਲੱਗੀ ਹੈ 2018 7 ਫਰਵਰੀ ਨੂੰ। ਤੇ ਇਹਦਾ ਜਿਹੜਾ ਹੈ ਨਾ ਆਪਣੇ ਉਹ ਮੂਰਤੀ ਦਾ ਆਪਣਾ ਜਿਹੜਾ ਭੂਮੀ ਪੂਜਨ ਜਿਹੜਾ ਮੁਰਲੀਧਰ ਜੀ ਮਤਲਬ ਰਾਧਾ ਮਾਧਵ ਵਾਲੇ ਹੋਏ ਹੈ, ਬੜੇ ਹੀ ਮਤਲਬ ਮਹਾਤਮਾ ਆਦਮੀ ਸੀ, ਉਹਨਾਂ ਦੇ ਹੱਥੋਂ ਸ਼ੁਰੂ ਹੋਇਆ ਹੈ। ਉਹਨਾਂ ਦੇ ਹੱਥੋਂ ਹੀ ਨੀਂਹ ਇਹੋ ਜਿਹੀ ਰੱਖੀ ਗਈ ਕਿ ਉਹਦੇ ਬਾਅਦ ਮੰਦਿਰ ਦਾ ਜਿਹੜਾ ਨਾਮ ਬਣਦਾ ਹੀ ਗਿਆ ਹੈ। ਮਤਲਬ ਹੌਲੀ ਹੌਲੀ ਕਰਕੇ ਸਮਝ ਲਓ ਵੀ ਜੋ ਉਮੀਦ ਨਹੀਂ ਸੀ ਉਸ ਤੋਂ ਜ਼ਿਆਦਾ ਮਤਲਬ ਬਣ ਗਿਆ ਮਤਲਬ। ਹਾਂ, ਕਿਰਪਾ ਹੁੰਦੀ ਗਈ। ਤੇ ਇੱਥੇ ਆਪਣੇ ਪਹਿਲੇ ਸ਼ਿਵਾਲਾ ਬਣਾਇਆ ਗਿਆ। ਸ਼ਿਵਾਲੇ ਦੇ ਬਾਅਦ ਫਿਰ ਸੋਚਿਆ ਗਿਆ ਵੀ ਸ਼ਾਮ ਬਾਬਾ ਜੀ ਦੀ ਮਤਲਬ ਮੂਰਤੀ ਵਾਸਤੇ ਹੀ ਆਪਾਂ ਜਗ੍ਹਾ ਦਾ ਨਾਂ ਰੱਖਿਆ ਸੀਗਾ, ਤੇ ਉਹਦਾ ਵੀ ਮਤਲਬ ਆਪਣੇ ਉਪਰਾਲਾ ਕਰਨਾ ਚਾਹੀਦਾ ਹੈ। ਤੇ ਉਹ ਫਿਰ ਇਹ ਜਿਹੜੀ ਹੈ ਨਾ ਮਤਲਬ 2018-17 ਚ ਸਮਝ ਲਓ ਇਹ ਕੰਮ ਸ਼ੁਰੂ ਹੋਇਆ, ਮਤਲਬ ਜਦੋਂ ਮੁਰਲੀਧਰ ਜੀ ਨੇ ਇਹਦੀ ਨੀਂਹ ਰੱਖੀ, ਉਹਦੇ ਬਾਅਦ ਕੰਮ ਸ਼ੁਰੂ ਹੋ ਗਿਆ। ਇਹ 7 ਫਰਵਰੀ 2018 ਨੂੰ ਆਪਣੇ ਸ਼ਾਮ ਜਗਤ ਦੇ ਬਹੁਤ ਵੱਡੇ ਮਤਲਬ ਭਗਤ ਹੈਗੇ ਆ ਨੰਦੂ ਜੀ ਸ਼ਰਮਾ, ਨੰਦ ਕਿਸ਼ੋਰ ਸ਼ਰਮਾ ਜੀ, ਅਹਿਮਦਾਬਾਦ ਵਾਲੇ, ਉਹਨਾਂ ਦੇ ਹੱਥੋਂ ਇਸ ਮੰਦਿਰ ਦਾ ਮੂਰਤੀ ਸਥਾਪਨਾ ਦਾ ਸਾਰਾ ਹੋਇਆ, ਮਤਲਬ ਸ਼ੁਰੂ ਹੋਈ। ਉਹ 3 ਦਿਨ ਉਹ ਇੱਥੇ ਰਹੇ ਵੀ, ਉਹਨਾਂ ਨੇ ਕਾਫੀ ਮਤਲਬ ਰੌਣਕ ਲਗਾਈ। ਤੇ ਉਹਦੇ ਬਾਅਦ ਮੰਦਿਰ ਜਿਹੜਾ ਨਾ, ਭਗਤਾਂ ਦੀ ਰੌਣਕ ਦਾ ਕੋਈ ਠਿਕਾਣਾ ਨਹੀਂ ਹੈ। ਦਿਨ ਪੇ ਦਿਨ ਲੋਕ ਦੂਰੋਂ ਦੂਰੋਂ ਪੁੱਛਦੇ ਆਉਂਦੇ ਹੈ ਵੀ ਇਹ ਮੰਦਿਰ ਦੀ ਸਿਚੁਏਸ਼ਨ ਕਿੱਥੇ ਹੈਗੀ ਹੈ, ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ। ਕਾਰਨ ਕਿ ਇਹ ਸ਼ਾਮ ਬਾਬਾ ਜੀ ਜਿਹੜੇ ਆ ਨਾ, ਇਹਨਾਂ ਦਾ ਮੇਨ ਮੰਦਿਰ ਜਿਹੜਾ ਹੈਗਾ ਰਿੰਗਸ 'ਚ, ਰਿੰਗਸ ਦੇ ਕੋਲ ਖਾਟੂ ਸ਼ਾਮ ਜੀ 'ਚ ਹੈ। ਔਰ ਇਹ ਕਲਯੁਗ ਦੇ ਦੇਵ ਹੈ, ਕਲਯੁਗ ਦੇ ਦੇਵ ਹੈ। ਇਹਨਾਂ ਨੂੰ ਕ੍ਰਿਸ਼ਨ ਭਗਵਾਨ ਵੱਲੋਂ ਮਤਲਬ ਮਿਲਿਆ ਹੈ ਵਰਦਾਨ ਵੀ ਜਿਵੇਂ ਜਿਵੇਂ ਕਲਯੁਗ ਵਧੇਗਾ ਤੇ ਤੁਹਾਡਾ ਨਾਮ ਵਧੇਗਾ। ਤੇ ਇਹ ਸ਼ਾਮ ਨਾਮ ਵੀ ਜਿਹੜਾ ਹੈ ਨਾ ਕ੍ਰਿਸ਼ਨ ਭਗਵਾਨ ਨੇ ਇਹਨਾਂ ਨੂੰ ਦਿੱਤਾ ਹੈ, ਜਿਹੜਾ ਕਿ ਮਤਲਬ ਮਹਾਭਾਰਤ ਦੇ ਯੁੱਧ ਵਿੱਚ ਇਹਨਾਂ ਨੇ ਸੀਸ ਦਾ ਦਾਨ ਦਿੱਤਾ ਸੀਗਾ, ਕ੍ਰਿਸ਼ਨ ਭਗਵਾਨ ਜੀ ਨੇ ਲਿਆ ਸੀ ਵੀ ਮਤਲਬ ਇਹਨਾਂ ਕੋਲ ਇੰਨਾ ਬਲ ਹੈਗਾ ਸੀ, ਇਹਨਾਂ ਕੋਲ ਤਿੰਨ ਬਾਣ ਹੈਗੇ ਸੀ। ਤੇ ਉਹ ਕ੍ਰਿਸ਼ਨ ਭਗਵਾਨ ਨੂੰ ਤਾਂ ਸਾਰਾ ਪਤਾ ਸੀ। ਉਹਨਾਂ ਨੇ ਮਤਲਬ ਇਹਦੇ ਮਤਲਬ ਪ੍ਰੀਖਿਆ ਲਈ ਵੀ ਇਹ ਤਿੰਨ ਬਾਣਾਂ ਨਾਲ ਤੂੰ ਕੀ ਕਰੇਗਾ? ਤੇ ਉਹ ਮਤਲਬ ਵੀਰ ਬਰਬਰੀਕ ਦੇ ਨਾਮ ਤੋਂ ਹੈਗੇ ਸੀ, ਮਤਲਬ ਉਹ ਕਹਿੰਦੇ ਜੀ ਮੈਂ ਮਤਲਬ ਇਹ ਯੁੱਧ ਲੜਾਂਗਾ। ਤੇ ਉਹ ਕਹਿੰਦਾ, ਤਿੰਨ ਬਾਣਾਂ ਨਾਲ ਤੂੰ ਕੀ ਕਰ ਲੇਗਾ? ਕਹਿੰਦਾ, ਤਿੰਨ ਬਾਣਾਂ ਨਾਲ ਹੀ ਸਭ ਕੁਝ ਕਰਾਂਗਾ, ਤਿੰਨ ਬਾਣਾਂ ਨਾਲ ਮੈਂ ਸਾਰਾ ਸ੍ਰਿਸ਼ਟੀ ਜੋ ਹੈ ਮਤਲਬ ਸਮਾਪਤ ਕਰ ਸਕਦਾ। ਤੇ ਉਹਨਾਂ ਨੇ ਇੱਕ ਪਿੱਪਲ ਦਾ ਬ੍ਰਿਕਸ਼ ਹੈਗਾ ਸੀ, ਉੱਥੇ ਇੱਕ ਬਾਣ ਮਤਲਬ ਚਲਾਉਣ ਵਾਸਤੇ ਕਿਹਾ ਵੀ ਇਹਦੇ ਜਿੰਨੇ ਵੀ ਪੱਤੇ ਹੈਗੇ ਆ, ਸਾਰਿਆਂ 'ਚ ਛੇਕ ਹੋਣੇ ਚਾਹੀਦੇ ਆ। ਉਹ ਕਹਿੰਦਾ ਜੀ ਹੋਏਗਾ। ਉਹਨਾਂ ਨੇ ਇੱਕ ਪੱਤਾ ਕ੍ਰਿਸ਼ਨ ਭਗਵਾਨ ਨੇ ਮਤਲਬ ਆਪਣੇ ਪੈਰਾਂ ਦੇ ਥੱਲੇ ਰੱਖ ਲਿਆ, ਮਤਲਬ ਪ੍ਰੀਖਿਆ ਲੈਣ ਵਾਸਤੇ। ਤੇ ਉਹ ਬਾਣ ਉਹਨਾਂ ਦੇ ਇਰਦ ਗਿਰਦ ਵੀ ਘੁੰਮਣਾ ਸ਼ੁਰੂ ਹੋ ਗਿਆ। ਉਹ ਸਮਝ ਗਏ ਵੀ ਇਹ ਤੇ ਮਤਲਬ ਬਹੁਤ ਵੱਡੇ ਬਲੀ ਹੈ। ਤੇ ਉਹਨਾਂ ਨੇ ਫਿਰ ਆਪਣੇ ਬਰਬਰੀਕ ਜੀ ਕੋਲੋਂ ਮਤਲਬ ਕਿਹਾ ਵੀ ਮੈਨੂੰ ਕੋਈ ਮਤਲਬ ਦਾਨ ਚਾਹੀਦਾ ਹੈ, ਵੀ ਤੂੰ ਬਲਵਾਨ ਤੇ ਹੈਗਾ ਹੀ ਹੈ ਤੇ ਦਾਨੀ ਵੀ ਤੈਨੂੰ ਹੋਣਾ ਚਾਹੀਦਾ ਹੈ। ਕਹਿੰਦਾ, ਮੰਗੋ ਜੋ ਵੀ ਤੁਸੀਂ ਚਾਹੁੰਦੇ ਹੋ। ਉਹ ਕਹਿੰਦੇ ਵੀ ਮੈਨੂੰ ਤੇ ਮਤਲਬ ਜਿਹੜਾ ਨਾ ਸ਼ੀਸ਼ ਦਾ ਦਾਨ ਚਾਹੀਦਾ, ਮਤਲਬ ਇਸ ਮਤਲਬ ਯੁੱਧ ਨੂੰ ਮਤਲਬ ਸਹੀ ਢੰਗ ਨਾਲ ਸਚਾਈ ਤੇ ਚਲਾਉਣ ਵਾਸਤੇ। ਤੇ ਉਹ ਕਹਿੰਦੇ ਜੀ ਕ੍ਰਿਸ਼ਨ ਜਿਹੜਾ ਹੈਗਾ ਉਹ ਯੁੱਧ ਕਰਵਾ ਰਿਹਾ ਹੈ ਔਰ ਅਰਜੁਨ ਜਿਹੜਾ ਹੈਗਾ ਉਹ ਇੱਕ ਉਹਦਾ ਹਿੱਸਾ ਬਣ ਰਿਹਾ ਯੁੱਧ ਲੜਨ ਵਾਸਤੇ। ਤੇ ਹੁਣ ਰਹਿ ਗਏ ਮਤਲਬ ਬਰਬਰੀਕ ਹੀ। ਤੇ ਕਹਿੰਦੇ ਤੁਹਾਡਾ ਸ਼ੀਸ਼ ਦਾ ਦਾਨ ਮਤਲਬ ਚਾਹੀਦਾ। ਉਹ ਕਹਿੰਦੇ ਠੀਕ ਹੈ, ਸ਼ੀਸ਼ ਦਾ ਦਾਨ ਮੈਂ ਦੇਣ ਨੂੰ ਤਿਆਰ ਹਾਂ, ਬਾਕੀ ਤੁਸੀਂ ਅਸਲੀ ਰੂਪ ਚ ਆਓ, ਵੀ ਬ੍ਰਾਹਮਣ ਆਦਮੀ ਇਹੋ ਜਿਹਾ ਮਤਲਬ ਦਾਨ ਨਹੀਂ ਮੰਗ ਸਕਦਾ। तो ਕ੍ਰਿਸ਼ਨ ਭਗਵਾਨ ਆਪਣੇ ਰੂਪ ਚ ਆ ਗਏ ਤੇ ਉਹਨਾਂ ਨੇ, ਬਰਬਰੀਕ ਜੀ ਨੇ ਉਹਨਾਂ ਨੇ ਨਤਮਸਤਕ ਹੋ ਗਏ। ਤੇ ਉਹ ਕਹਿੰਦੇ ਮੇਰੀ ਵੀ ਇੱਕ ਜਿਹੜੀ ਹੈ ਨਾ ਖੁਆਇਸ਼ ਹੈ ਕਿ ਮੈਂ ਯੁੱਧ ਦੇਖਣ ਵਾਸਤੇ ਆਇਆ ਸੀ ਇਹ, ਵੀ ਯੁੱਧ ਕਿਵੇਂ ਦੇਖਾਂਗਾ ਜਦੋਂ ਮੈਂ ਸ਼ੀਸ਼ ਦਾ ਦਾਨ ਦੇਤਾ। ਕਹਿੰਦਾ ਤੁਸੀਂ ਪੂਰਾ ਯੁੱਧ ਦੇਖੋਗੇ, ਉਹਨਾਂ ਦਾ ਸ਼ੀਸ਼ ਨੂੰ ਜਿਹੜਾ ਨਾ ਅੰਮ੍ਰਿਤ ਨਾਲ ਸੀਂਚ ਕੇ ਤੇ ਉਹਨਾਂ ਨੂੰ ਕਰਤਾ, ਮਤਲਬ ਉਹਨਾਂ ਨੇ ਇੱਕ ਪਹਾੜੀ ਤੇ ਰਖਵਾਤਾ ਤੇ ਉਹਨਾਂ ਨੇ ਸਾਰੇ 18 ਦਿਨ ਦਾ ਯੁੱਧ ਜਿਹੜਾ ਨਾ ਮਤਲਬ ਬਰਬਰੀਕ ਜੀ ਨੇ ਦੇਖਿਆ, ਆਪਣੀ ਅੱਖੀਂ ਦੇਖਿਆ। ਉਹਦੇ ਬਾਅਦ ਕੀ ਹੋਇਆ, ਮਤਲਬ ਪਾਂਡਵਾਂ 'ਚ ਮਤਲਬ ਘਮੰਡ ਹੋ ਗਿਆ, ਅਭਿਮਾਨ ਹੋ ਗਿਆ। ਉਹ ਅਰਜੁਨ ਕਹੇ ਮੈਂ ਜਿੱਤਿਆ, ਭੀਮ ਕਹੇ ਮੈਂ ਜਿੱਤਿਆ, ਐਦਾਂ ਕਰਕੇ ਮਤਲਬ ਉਹ ਕ੍ਰਿਸ਼ਨ ਭਗਵਾਨ ਕਹਿੰਦੇ ਇੱਕ ਜਣਾ ਹੈਗਾ ਜਿਹੜਾ ਕਿ ਨਿਰਣੈ ਦੇਗਾ, ਆਪਣੇ ਉਹਨਾਂ ਕੋਲ ਚੱਲਦੇ ਆ। ਤੇ ਉਹ ਪਹੁੰਚ ਗਏ ਆਪਣਾ ਮਤਲਬ ਬਰਬਰੀਕ ਜੀ ਕੋਲ, ਜਿਹੜੇ ਕਿ ਉੱਪਰ ਮਤਲਬ ਸ਼ੀਸ਼ ਉਹਨਾਂ ਦਾ ਵਿਰਾਜਮਾਨ ਹੋਇਆ ਸੀ। ਤੇ ਉਹ ਬੜੇ ਹੱਸੇ, ਕਹਿੰਦਾ ਇਹਨਾਂ 'ਚ ਤਾਂ ਕੋਈ ਵੀ ਨਹੀਂ ਸੀਗਾ ਉੱਥੇ, ਮੈਂ ਤੇ ਸਿਰਫ ਸੁਦਰਸ਼ਨ ਚੱਕਰ ਹੀ ਚੱਲਦਿਆਂ ਦੇਖਿਆ ਜਿਹੜਾ ਸਾਰੇ ਯੁੱਧ ਨੂੰ ਜਿੱਤਿਆ ਉਹਨਾਂ ਨੇ। ਜਾਂ ਦਰੋਪਦੀ ਸੀ ਜਿਹੜਾ ਉਹ ਖੂਨ ਦਾ ਮਤਲਬ ਖੱਪੜ ਭਰ ਭਰ ਕੇ ਪੀ ਰਹੀ ਸੀ ਮਤਲਬ ਦੁਸ਼ਮਣਾਂ ਦਾ, ਤੇ ਇਹ ਕਹਿੰਦਾ ਇਹਨਾਂ ਦਾ ਕੋਈ ਰੋਲ ਨਹੀਂ। ਫਿਰ ਉਹ ਕ੍ਰਿਸ਼ਨ ਭਗਵਾਨ ਨੇ ਉਹਨਾਂ ਨੂੰ ਮਤਲਬ ਵਰਦਾਨ ਦਿੱਤਾ ਹੈ ਵੀ ਕਲਯੁਗ 'ਚ ਤੁਹਾਡਾ ਨਾਮ, ਮੇਰੇ ਨਾਮ ਤੋਂ ਪੂਜੇ ਜਾਓਗੇ, ਸ਼ਾਮ ਨਾਮ ਤੋਂ, ਔਰ ਜਿਵੇਂ ਜਿਵੇਂ ਕਲਯੁਗ ਵਧੇਗਾ ਉਦਾਂ ਉਦਾਂ ਤੁਹਾਡਾ ਜਿਹੜਾ ਨਾ ਨਾਮ ਵਧੇਗਾ। ਔਰ ਅੱਜ ਉਹੀ ਪੋਜੀਸ਼ਨ ਹੋ ਰਹੀ ਹੈ। ਹੁਣ ਇਹ ਮੰਦਿਰ ਦੇਖੋ, ਆਪਣੇ ਪੰਜਾਬ 'ਚ ਮਤਲਬ ਜ਼ਿਆਦਾ ਟਾਈਮ ਨਹੀਂ ਹੋਇਆ ਮਤਲਬ ਇਹਨਾਂ ਦੇ ਪ੍ਰਚਾਰ ਨੂੰ।
ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ। ਬਹੁਤ ਅੱਛੀ ਗੱਲ ਆ, ਕਾਫੀ ਤੁਸੀਂ ਚਲੋ ਪ੍ਰਭੂ ਜੀ ਬਾਰੇ ਜਾਣਕਾਰੀ ਰੱਖੀ ਹੈ ਔਰ ਦਰਸ਼ਕਾਂ ਨੂੰ ਦੱਸੀ ਕਿ ਸਾਡੇ ਭਾਰਤ ਦੇ ਵਿੱਚ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸ਼ਾਮ ਪ੍ਰਭੂ ਜੀ ਦੀ ਮਾਨਤਾ ਆ।
ਹਾਂ, ਬਿਲਕੁਲ।
ਔਰ ਰਿੰਗਸ ਦੇ ਵਿੱਚ ਸੰਗਤ ਜਿਹੜੀ ਆ ਹੁੰਮ ਹੁਮਾ ਕੇ ਰੋਜ਼ਾਨਾ ਲੱਖਾਂ ਦੀ ਤਾਦਾਦ ਪਹੁੰਚਦੀ ਆ।
ਹਾਂ, ਬਿਲਕੁਲ ਪਹੁੰਚਦੀ।
ਲੇਕਿਨ ਮੇਰਾ ਇਹ ਤੁਹਾਡੇ ਵੱਲੋਂ, ਤੁਹਾਡੇ ਨਾਲ ਸਵਾਲ ਆ ਜੀ, ਤੁਹਾਡੇ ਮਨ ਵਿੱਚ ਕੀ ਇਹੋ ਜਿਹਾ ਉਪਜਿਆ ਕਿ ਜਿਹੜਾ ਤੁਸੀਂ ਸ਼ਾਮ ਪ੍ਰਭੂ ਜੀ ਦਾ ਇਸ ਸਥਾਨ ਤੇ ਉਹਨਾਂ ਦਾ ਸਥਾਨ ਵਿਰਾਜਿਤ ਕੀਤਾ?
ਦੇਖੋ, ਸ਼ਾਮ ਬਾਬਾ ਜੀ ਦਾ ਮੰਦਿਰ ਜਿਹੜਾ ਨਾ 1984 ਚ ਚੌਂਕ ਫੁਹਾਰੇ ਮਤਲਬ ਚ ਮਤਲਬ ਬਣ ਗਿਆ ਸੀਗਾ। ਤੇ ਉੱਥੇ ਮਤਲਬ ਥੋੜਾ ਜਿਹਾ ਮਤਲਬ ਵਿਸ਼ਾਲ ਨਹੀਂ ਹੈ, ਇੱਕ ਮਤਲਬ ਥੋੜੇ ਏਰੀਏ 'ਚ ਹੀ ਮਤਲਬ ਮੂਰਤੀ ਰੱਖੀ ਸੀ, ਸ਼ੀਸ਼ ਰੱਖਿਆ ਸੀ ਉਹਨੇ। ਤੇ ਸਾਡੇ ਦਿਮਾਗ 'ਚ ਇਹ ਆਇਆ ਵੀ ਇਹਨਾਂ ਦਾ ਸ਼ਾਮ ਬਾਬਾ ਜੀ ਦਾ ਜਿੰਨਾ ਪ੍ਰਚਾਰ ਚੱਲ ਰਿਹਾ, ਜਗ੍ਹਾ ਜਗ੍ਹਾ ਪੰਜਾਬ 'ਚ ਮੰਦਿਰ ਬਣ ਰਿਹਾ ਤੇ ਆਪਣੇ ਅੰਮ੍ਰਿਤਸਰ ਇੰਨਾ ਵੱਡਾ ਸ਼ਹਿਰ ਹੈ ਤੇ ਆਪਾਂ ਵੀ ਇਹੋ ਜਿਹਾ ਕੰਮ ਕਿਉਂ ਨਾ ਕਰੀਏ। ਤੇ ਅਸੀਂ ਬਹੁਤ ਜਗ੍ਹਾ ਦੇਖੀਆਂ, ਮਤਲਬ ਸਾਨੂੰ ਕੋਈ ਜਗ੍ਹਾ ਮਤਲਬ ਢੰਗ ਦੀ ਮਿਲੀ ਨਹੀਂ, ਜਾਂ ਮਿਲਦੀ ਸੀ ਤੇ ਬੜੀ ਉਹ ਪੈਸੇ ਬੜੇ ਲੱਗਦੇ ਸੀਗੇ। ਤੋਂ ਉਹਦੇ ਬਾਅਦ ਆਪਣੇ ਸਮਾਜ ਨੇ ਸੋਚਿਆ ਵੀ ਆਪਣੇ ਬਾਹਰ ਜਗ੍ਹਾ ਲੈਣੀ ਹੈ, ਤੇ ਉਹ ਜਗ੍ਹਾ ਦੇ ਹਿਸਾਬ ਨਾਲ ਹੀ ਫਿਰ ਇਸ ਮੰਦਿਰ ਦਾ ਵੀ ਨਾਲ ਹੀ ਹਿਸਾਬ ਕਿਤਾਬ ਬਣ ਗਿਆ। ਉਹ ਪ੍ਰਭੂ ਦੇ ਹੱਥ ਹੀ ਹੈ, ਉਹਨਾਂ ਨੇ ਜਿੱਥੇ ਦੀ ਜਗ੍ਹਾ ਲੈਣੀ ਸੀ ਸਾਨੂੰ ਵੀ ਦਵਾਤੀ ਤੇ ਆਪ ਵੀ ਬਿਰਾਜਮਾਨ ਹੋ ਗਏ।
ਤੇ ਪ੍ਰਚਾਰ ਇੰਨਾ ਹੈਗਾ ਕਿ ਬਾਹਰੋਂ ਵੀ ਜਿਹੜੇ ਹੈ ਨਾ ਲੋਕ ਪੁੱਛਦੇ ਜਾਂਦੇ ਆ ਮੰਦਿਰ ਦੀ ਲੋਕੇਸ਼ਨ ਵਗੈਰਾ, ਹੋਰ ਵੀ ਟਾਈਮਿੰਗ ਵਗੈਰਾ ਸਾਰਾ ਮਤਲਬ, ਤੇ ਮਤਲਬ ਦੂਰ ਦੂਰ ਤੱਕ ਇਹਦਾ ਪ੍ਰਚਾਰ ਹੈ।
ਕਾਫੀ ਮਾਨਤਾ ਹੈ ਮੰਦਿਰ ਦੀ ਦੂਰ ਦੂਰ ਤੱਕ। ਠੀਕ ਹੈ ਜੀ।
ਔਰ ਇਹਦੇ ਇਲਾਵਾ ਇੱਕ ਆਪਣੇ ਜਦੋਂ 1984 ਚ ਉੱਧਰ ਮੂਰਤੀ ਲੱਗੀ ਸੀ, ਅਸੀਂ ਇੱਕ ਮੰਡਲ ਬਣਿਆ ਸ਼ਾਮ ਮਿੱਤਰ ਮੰਡਲ, ਜਿਹੜਾ ਕਿ 2001 ਚ ਬਣਿਆ। ਉਹ ਉਹਨਾਂ ਨੇ ਕੀ ਮਤਲਬ ਸੀਗਾ ਵੀ ਵੱਡੇ ਕੀਰਤਨ ਕਰਨੇ ਆ ਰਾਤ ਭਰ ਦੇ, ਜਿਹੜੇ ਕਿ 10-12 ਸਾਲ ਆਪਣਾ, ਕੀ ਨਾਂ, ਧਰਮ ਸਿੰਘ ਮਾਰਕੀਟ ਚ ਹੁੰਦੇ ਰਹੇ। ਮਤਲਬ ਰਾਤ ਨੂੰ, ਸ਼ਾਮ ਨੂੰ 6 ਵਜੇ ਸ਼ੁਰੂ ਹੋ ਕੇ ਸਵੇਰੇ 6 ਵਜੇ ਤੱਕ ਮਤਲਬ ਖਤਮ ਹੁੰਦੇ ਸੀਗੇ। ਤੇ ਉਹਦੇ ਬਾਅਦ ਉਹ ਜਗ੍ਹਾ ਥੋੜ੍ਹੀ ਮਤਲਬ ਦਿੱਕਤ 'ਚ ਆ ਗਈ, ਮਤਲਬ ਗੌਰਮੈਂਟ ਨੇ ਉੱਥੋਂ ਮਤਲਬ ਆਪਣੇ ਹਿਸਾਬ ਨਾਲ ਬਣਾ ਲਈ। ਫਿਰ ਉਹਦੇ ਬਾਅਦ ਹੈ ਆਪਣਾ ਬੱਸ ਸਟੈਂਡ ਦੇ ਕੋਲ ਗੁਰੂ ਨਾਨਕ ਆਡੀਟੋਰੀਅਮ ਹੈ, ਉਹਦੇ ਅੰਦਰ ਪ੍ਰੋਗਰਾਮ ਹੁੰਦੇ ਆ ਤੇ ਹਰ ਸਾਲ ਉਹ ਕੀਰਤਨ, ਮਤਲਬ ਵੱਡਾ ਕੀਰਤਨ ਹੁੰਦਾ ਹੈ, ਜਿੱਥੇ 5-7 ਹਜ਼ਾਰ ਆਦਮੀ ਮੱਥਾ ਵੀ ਟੇਕਦਾ ਹੈ ਔਰ ਅੰਦਰ ਬੈਠਣ ਦੀ ਜਗ੍ਹਾ ਜਿੱਥੇ 2000 ਆਦਮੀ ਮਤਲਬ ਸੀਟਿੰਗ ਹੈ, ਬਾਕੀ ਕਾਰ ਪਾਰਕਿੰਗ ਹੈ, ਹੋਰ ਹੈ, ਸਾਰਾ ਖਾਣਾ ਪੀਣਾ ਸਭ ਕੁਝ ਹੁੰਦਾ ਹੈ। ਉਹਦੇ ਇਲਾਵਾ ਇੱਕ 4 ਸਾਲ ਤੋਂ ਪਿੱਛੇ ਕਰੋਨਾ ਰਿਹਾ ਤੇ ਵੱਡੇ ਜਾਗਰਣ 2 ਸਾਲ ਨਹੀਂ ਹੋਏ, ਸੂਖਸ਼ਮ ਹੋਏ। ਤੇ ਸਾਡੇ ਮੈਂਬਰਾਂ ਨੇ ਕੀ ਸੋਚਿਆ ਵੀ ਇੱਕ ਮਤਲਬ ਗੁਣਗਾਨ ਯਾਤਰਾ ਕੱਢੀ ਜਾਵੇ, ਜਿਹੜੀ ਕਿ ਚੌਂਕ ਫੁਹਾਰਾ ਤੋਂ ਚੱਲੇ ਤੇ ਇੱਥੇ ਮੰਦਿਰ ਆ ਕੇ ਉਹਦਾ ਮਤਲਬ ਨਿਸ਼ਾਨ ਚੜ੍ਹਾਉਣ। ਉਹਦਾ ਨਾਂ ਰੱਖਿਆ ਗਿਆ ਮਨੋਕਾਮਨਾ ਪੂਰਨ ਪੈਦਲ ਨਿਸ਼ਾਨ ਯਾਤਰਾ, ਜਿਹੜਾ ਕਿ ਚੌਥਾ ਸਾਲ ਹੁਣੇ ਹੀ ਮਤਲਬ ਹੈ ਨਿਕਲਿਆ। ਉਹਦੇ 'ਚ ਹੀ 700-800 ਮਤਲਬ ਜਿਹੜੇ ਹੈ ਨਾ ਭਗਤ ਲੋਕ ਸੀਗੇ, ਜਿਨ੍ਹਾਂ ਨੇ 300 ਆਦਮੀਆਂ ਨੇ ਝੰਡਾ ਨਿਸ਼ਾਨ ਪਕੜਿਆ ਹੋਇਆ ਸੀਗਾ, ਉਹ ਨਿਸ਼ਾਨ ਇੱਥੇ ਆ ਕੇ ਚੜ੍ਹਾਇਆ ਉਹਨਾਂ ਨੇ। ਬਾਕੀ ਉਹ ਮਤਲਬ ਸਭ ਦੀ ਇੱਕੋ ਜਿਹੀ ਮਤਲਬ ਯੂਨੀਫਾਰਮ ਸਮਝ ਲਓ ਕਹਿ ਦਿਓ, ਉਹ ਪਗੜੀਆਂ ਜਿਵੇਂ ਹੈ ਰਾਜਸਥਾਨੀ ਪਗੜੀਆਂ ਬੰਨੀਆਂ ਹੋਈਆਂ ਸੀ, ਤੇ ਉਹ ਵੀ ਪ੍ਰੋਗਰਾਮ ਮਤਲਬ ਕਾਫੀ ਲੋਕਾਂ ਨੇ ਚੰਗਾ ਸਮਝਿਆ, ਮਤਲਬ ਪੋਸ਼ਾਕਾਂ ਸਾਰੀਆਂ ਇੱਕੋ ਜਿਹੀ ਸੀ।
3 ਮਾਰਚ ਨੂੰ ਹੋਇਆ ਸੀ।
ਹਾਂ, 3 ਮਾਰਚ ਨੂੰ ਨਿਕਲਿਆ ਜਿਹੜਾ ਹੈ ਨਾ, ਤੇ ਉਹ ਨਿਕਲਦਾ ਹੈ ਜਿਵੇਂ ਮਤਲਬ ਖਾਟੂ ਜੀ 'ਚ ਮੇਲਾ ਲੱਗਦਾ ਹੈ, ਤੇ ਉਹ ਮੇਲੇ ਦੇ ਉਪਲਕਸ਼ ਵਿੱਚ ਹੀ ਅਸੀਂ ਉਹ ਕੱਢਦੇ ਹਾਂ, ਮਤਲਬ ਉਹਨਾਂ ਦਿਨਾਂ 'ਚ ਹੀ, ਫਾਗੁਨ 'ਚ ਹੀ, ਫਾਗੁਨ ਮੇਲਾ ਕਹਿੰਦੇ ਆ ਉਹਨੂੰ। ਤੇ ਆਪਣੇ ਵੀ ਉਹ ਉਸੇ ਦੌਰਾਨ ਜਿਹੜਾ ਵੀ ਟਾਈਮ ਆਪਾਂ ਨੂੰ ਚੰਗਾ ਲੱਗਦਾ, ਸੂਟੇਬਲ ਹੁੰਦਾ ਹੈ, ਤੇ ਉਸ ਹਿਸਾਬ ਨਾਲ ਉਹ ਯਾਤਰਾ ਨਿਕਲਦੀ ਹੈ। ਹਾਂਜੀ।
ਤੇ ਪ੍ਰਧਾਨ ਜੀ, ਇਸ ਸੁਸਾਇਟੀ ਮੰਦਿਰ ਬਹੁਤ ਵਧੀਆ ਬਣਿਆ ਜੀ, ਬਹੁਤ ਬੜਾ ਸੋਹਣਾ ਇੱਕ ਸ਼ਾਂਤੀਪੂਰਵਕ ਏਰੀਆ ਵੀ ਹੈ। ਤੇ ਤੁਹਾਡੀ ਸੁਸਾਇਟੀ ਵੱਲੋਂ ਕੁਝ ਹੋਰ ਵੀ ਉਪਰਾਲੇ ਕੀਤੇ ਜਾਂਦੇ ਆ ਜੀ?
ਸੁਸਾਇਟੀ ਤੇ ਚਾਹੁੰਦੀ ਹੈ, ਮੰਦਿਰ ਦੇ ਉੱਪਰ ਜਗ੍ਹਾ ਮਤਲਬ ਹੈਗੀ ਹੈ ਆਪਣੇ ਕੋਲ, ਜਿੱਥੇ ਕਿ ਅਤਿਥੀ ਭਵਨ ਸਮਝ ਲਓ, ਧਰਮਸ਼ਾਲਾ ਬਣ ਸਕਦੀ ਹੈ। ਉਹਦਾ ਕੰਮ ਹੋਇਆ ਵੀ ਹੈ, ਫਿਰ ਵੀ ਕਾਫੀ ਕੰਮ ਬਾਕੀ ਹੈ ਉਹਦੇ 'ਚ। ਮਤਲਬ ਜਿਵੇਂ 2000 ਸਕੁਏਅਰ ਫੀਟ ਦਾ ਹਾਲ ਹੈ, ਚਾਰ ਰੂਮ ਹੈ, ਮਤਲਬ ਕਿਚਨ ਹੈ, ਸਟੋਰ ਹੈ, ਤੇ ਉਹ ਸਾਰੀ ਚੀਜ਼ਾਂ ਉਪਲਬਧ ਹੋਣਗੀਆਂ। ਹੁਣ ਵੀ ਅੱਜ ਦੇ ਦਿਨ ਵੀ ਇਸ ਮੰਦਿਰ 'ਚ ਕਿਸੇ ਨੇ ਮਤਲਬ ਕੋਈ ਮਤਲਬ ਜਿਵੇਂ ਹੁੰਦਾ ਫੰਕਸ਼ਨ ਕਰਨਾ, ਕਥਾ ਕਰਨੀ ਹੈ ਜਾਂ ਪਗੜੀ, ਰਸਮ ਪਗੜੀ ਕਰਨੀ ਹੈ, ਉਹਦੇ ਲਈ ਵੀ ਮੰਦਿਰ ਜਗ੍ਹਾ ਜਿਹੜਾ ਦਿੰਦਾ ਹੈ, ਜਿਹਦਾ ਕਿ ਖਰਚਾ 3100 ਰੁਪਏ ਪਰ ਇੱਕ ਦਿਨ ਦਾ ਹੈ। ਤੇ ਉਹ ਲੋਕਾਂ ਦੀ ਸਹੂਲਤ ਵਾਸਤੇ ਹੀ ਸਾਰਾ ਕੰਮ ਹੋ ਰਿਹਾ। ਤੇ ਆਪਣੇ ਅਸੀਂ ਚਾਹੁੰਦੇ ਵੀ ਉੱਪਰ ਜੇ ਧਰਮਸ਼ਾਲਾ ਬਣ ਜਾਵੇ ਤੇ ਕਿਸੇ ਦੇ ਛੋਟਾ ਮੋਟਾ ਸੁੱਖ ਦੁੱਖ 'ਚ ਕੋਈ ਪ੍ਰੋਗਰਾਮ ਹੈ, 250-300 ਆਦਮੀ ਉੱਪਰ ਆਰਾਮ ਨਾਲ ਬੈਠ ਕੇ ਜਿਹੜਾ ਨਾ ਖਾਣਾ ਵੀ ਖਾ ਸਕਦਾ ਹੈ, ਪ੍ਰੋਗਰਾਮ ਵੀ ਹੈ, ਜੋ ਵੀ ਹੈ, ਮਤਲਬ ਸਾਰੇ ਹੋ ਸਕਦੇ। ਰਹਿਣ ਦੀ ਜਗ੍ਹਾ ਵੀ ਮਿਲੇਗੀ, ਕਮਰੇ ਵੀ ਮਿਲਣਗੇ, ਮਤਲਬ ਥੋੜ੍ਹੇ ਟਾਈਮ 'ਚ ਉਹ ਤਿਆਰ ਹੋ ਜਾਣਗੇ ਕਮਰੇ।
ਚਲੋ, ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨੀ ਵਧੀਆ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਆ। ਤੇ ਦੇਖੋ ਜੀ, ਇਹ ਮੰਦਿਰ ਜਿਹੜਾ ਆ ਸ਼੍ਰੀ ਖਾਟੂ ਸ਼ਾਮ ਜੀ ਦਾ ਰਾਜਸਥਾਨ ਦੇ ਵਿੱਚ ਰਿੰਗਸ ਦੇ ਵਿੱਚ ਹੀ ਸਥਾਪਿਤ ਹੈ। ਤੇ ਇਸ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਕਿਤੇ ਵੀ ਇਹੋ ਜਿਹਾ ਬਹੁਤ ਆਲੀਸ਼ਾਨ ਤੇ ਸੋਹਣਾ ਮੰਦਿਰ, ਇੱਕ ਸ਼ਕਤੀਸ਼ਾਲੀ ਮੰਦਿਰ ਮੌਜੂਦ ਨਹੀਂ ਆ ਕਿ ਜਿਹੜਾ ਇਸ ਸੁਸਾਇਟੀ ਵੱਲੋਂ ਮੰਦਿਰ ਇੱਥੇ ਬਣਾਇਆ ਗਿਆ। ਮੈਂ ਦਰਸ਼ਕਾਂ ਨੂੰ ਫੇਰ ਇੱਕ ਵਾਰ ਦੱਸ ਦਿੰਦਾ ਕਿ ਜੀ ਇੱਥੇ ਕਾਫੀ ਦੂਰ ਦੂਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਆ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਵਰਿੰਦਾਵਨ ਗਾਰਡਨ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦਾ ਮੰਦਿਰ ਬਣਿਆ ਹੋਇਆ। ਮੈਂ ਆਪਣੇ ਕੈਮਰਾਮੈਨ ਨੂੰ ਬੋਲਾਂਗਾ ਜੀ, ਸ਼੍ਰੀ ਖਾਟੂ ਸ਼ਾਮ ਜੀ ਦਾ ਸਰੂਪ ਇੱਕ ਵਾਰ ਦਰਸ਼ਕਾਂ ਨੂੰ ਕੈਮਰੇ ਦੇ ਰਾਹੀਂ ਦਿਖਾਇਆ ਜਾਵੇ ਜੀ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਸੀ ਸ਼੍ਰੀ ਖਾਟੂ ਸ਼ਾਮ ਜੀ ਦਾ ਜਿਹੜਾ ਸਰੂਪ ਸੋਹਣਾ ਸੁੰਦਰ ਮਨਮੋਹਕ ਉਹਨਾਂ ਨੂੰ ਦਿਖਾਇਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸ਼੍ਰੀ ਗਰੁੜ ਜੀ ਮਹਾਰਾਜ ਉਹਨਾਂ ਦੇ ਸੱਜੇ ਹੱਥ ਬਿਰਾਜਮਾਨ ਨੇ ਔਰ ਸ਼੍ਰੀ ਬਾਲ ਰੂਪ ਦੇ ਵਿੱਚ ਠਾਕੁਰ ਜੀ ਮਹਾਰਾਜ ਜਿਹੜੇ ਉਹਨਾਂ ਦੇ ਖੱਬੇ ਹੱਥ ਬਿਰਾਜਮਾਨ ਨੇ। ਉੱਪਰ ਸ਼੍ਰੀ ਖਾਟੂ ਸ਼ਾਮ ਜੀ ਇੱਕ ਉਹਨਾਂ ਦਾ ਮਨਮੋਹਕ ਜਿਹੜਾ ਸਰੂਪ ਆ, ਉਹ ਦਰਸ਼ਕਾਂ ਨੂੰ ਵੇਖਣ ਨੂੰ ਮਿਲਦਾ। ਇੱਥੇ ਆ ਕੇ ਮਨ ਨੂੰ ਕਾਫੀ ਸਕੂਨ ਮਿਲਦਾ ਜੀ। ਤੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ ਜੀ, ਜਿਹੜੇ ਦਰਸ਼ਕ ਸ਼੍ਰੀ ਖਾਟੂ ਸ਼ਾਮ ਜੀ ਧਾਮ ਰਿੰਗਜ਼ ਰਾਜਸਥਾਨ ਦੇ ਵਿੱਚ ਨਹੀਂ ਜਾ ਸਕਦੇ, ਉਹ ਇੱਥੇ ਅੰਮ੍ਰਿਤਸਰ ਦੇ ਵਰਿੰਦਾਵਨ ਗਾਰਡਨ ਫਤਿਹਗੜ੍ਹ ਚੂੜੀਆਂ ਰੋਡ ਤੇ ਆ ਕੇ ਸ਼੍ਰੀ ਖਾਟੂ ਸ਼ਾਮ ਜੀ ਦੇ ਮਨਮੋਹਕ ਦ੍ਰਿਸ਼ ਔਰ ਮਨਮੋਹਕ ਉਹਨਾਂ ਦੀਆਂ ਝਲਕੀਆਂ ਤੇ ਮਨਮੋਹਕ ਉਹਨਾਂ ਦੇ ਦਰਸ਼ਨ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰ ਸਕਦੇ ਆ। ਇਸ ਜੋ ਵੀ ਉਹਨਾਂ ਦੀਆਂ ਮਨੋਕਾਮਨਾ ਨੇ, ਇੱਥੇ ਹਰ ਮਨੋਕਾਮਨਾ ਪੂਰਨ ਹੁੰਦੀ ਹੈ ਜੀ। ਪੂਰਾ ਵਿਸ਼ਵਾਸ ਹੈ ਪੂਰੀ ਸੰਗਤ ਦਾ। ਸਾਡੇ ਵੀ ਮਨ ਨੂੰ ਬਹੁਤ ਸਕੂਨ ਮਿਲਿਆ ਜੀ ਇੱਥੇ ਆ ਕੇ। ਆਪੇ ਆਪ ਅਸੀਂ ਆਪਣੇ ਦਰਸ਼ਕਾਂ ਨੂੰ ਅਲੱਗ-ਅਲੱਗ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਂਦੇ ਰਹਿੰਦੇ ਆ ਤੇ ਅੱਜ ਤੁਹਾਨੂੰ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਵਾਏ ਆ। ਇਹਨਾਂ ਤੋਂ ਇਲਾਵਾ ਤੁਹਾਨੂੰ ਹੋਰ ਵੀ ਦਰਸ਼ਨ ਕਰਾਉਂਦੇ ਜੀ। ਇਸ ਸਾਈਡ ਤੇ ਮਾਤਾ ਵੈਸ਼ਨੋ ਦੇਵੀ ਜੀ ਦਾ ਸਰੂਪ ਆ ਬਿਰਾਜਮਾਨ ਆ, ਜਿੱਥੇ ਕਿ ਆ ਕੇ ਇਹਨਾਂ ਦੇ ਅੱਗੇ ਵੀ ਦਰਸ਼ਕ ਜਿਹੜੇ ਨਤਮਸਤਕ ਹੁੰਦੇ। ਮੈਂ ਆਪਣਾ ਕੈਮਰਾਮੈਨ ਨੂੰ ਬੋਲਾਂਗਾ ਜੀ, ਮਾਤਾ ਜੀ ਦਾ ਸਰੂਪ ਇੱਕ ਵਾਰ ਦਿਖਾਉਣਾ ਜੀ।
ਤੇ ਮਾਤਾ ਰਾਣੀ ਜੀ ਦਾ ਸਰੂਪ ਦੇ ਦਰਸ਼ਨ ਕਰਨ ਤੋਂ ਬਾਅਦ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਜੀ। ਇੱਥੇ ਸ਼ਿਵ ਭੋਲੇ ਜੀ ਸ਼ਿਵਲਿੰਗ ਦੇ ਵਿੱਚ ਬਿਰਾਜਮਾਨ ਨੇ, ਉਹਨਾਂ ਦਾ ਸਰੂਪ, ਨਾਲ ਸ਼੍ਰੀ ਨੰਦੀ ਮਹਾਰਾਜ ਜੀ ਬਿਰਾਜਮਾਨ ਨੇ, ਜਿਹੜੇ ਇੱਕ ਬੜਾ ਹੀ ਖੁੱਲ੍ਹੀ ਡੁੱਲੀ ਤੇ ਬੜੀ ਸੋਹਣੀ ਇੱਕ ਜਗ੍ਹਾ ਦੇ ਵਿੱਚ ਉਹਨਾਂ ਦਾ ਸਰੂਪ ਬਣਿਆ ਹੋਇਆ। ਇੱਥੇ ਆ ਕੇ ਜਿਹੜੀ ਸੰਗਤ ਆ, ਸੋਮਵਾਰ ਨੂੰ ਜਾਂ ਕਦੇ ਵੀ ਸ਼ਿਵਰਾਤਰੀ ਨੂੰ ਜਾਂ ਕਦੇ ਵੀ ਇੱਕ ਚੰਗੇ ਪ੍ਰੋਗਰਾਮ ਦੇ ਵਿੱਚ ਆ ਕੇ ਸੰਗਤ ਨਤਮਸਤਕ ਹੁੰਦੀ ਹੈ। ਇਸ ਤੋਂ ਇਲਾਵਾ ਜਿਹੜੀ ਇਲਾਕੇ ਦੀ ਸੰਗਤ ਆ, ਇੱਥੋਂ ਦੇ ਵਸਨੀਕ ਆ, ਸ਼੍ਰੀ ਸ਼ਿਵ ਭੋਲੇ ਮਾਤਾ ਪਾਰਵਤੀ ਜੀ ਅੱਗੇ ਅਰਦਾਸ ਬੇਨਤੀ ਕਰਕੇ ਆਪਣੇ ਮਨ ਦੀਆਂ ਮਨੋਕਾਮਨਾ ਪੂਰਨ ਕਰਦੇ ਨੇ। ਇਸ ਦੇ ਨਾਲ ਹੀ ਸ਼੍ਰੀ ਬਾਲਾ ਜੀ, ਸ਼੍ਰੀ ਵੀਰ ਹਨੂਮਾਨ ਜੀ, ਜਿਹੜੇ ਕਿ ਪ੍ਰਭੂ ਸ਼੍ਰੀ ਰਾਮ ਜੀ ਦੇ ਬਹੁਤ ਹੀ ਅਨੰਨ ਭਗਤ ਹੋਏ ਨੇ ਤੇ ਸ਼ਿਵ ਮਹਾਰਾਜ ਜੀ ਦਾ ਜਤੀਆਂ ਜਨਮ ਜਨਮਾਂਤਰਾਂ ਤੱਕ ਬੜੇ ਹੀ ਅਲੱਗ-ਅਲੱਗ ਸਰੂਪ ਮਿਲੇ ਤੇ ਉਹਨਾਂ ਦੇ ਨਾਲ ਹਨੂਮਾਨ ਜੀ ਵੀ ਹਮੇਸ਼ਾ ਮੌਜੂਦ ਰਹੇ। ਹਨੂਮਾਨ ਜੀ ਦੀ ਪਵਿੱਤਰ ਜਿਹੜੀ ਹੈ ਦਰਸ਼ਨ ਉਹ ਕਰ ਸਕਦੇ ਨੇ ਦਰਸ਼ਕ। ਜਿੱਥੇ ਕਿ ਸ਼੍ਰੀ ਹਨੂਮਾਨ ਜੀ ਦਾ ਸੋਹਣਾ ਸੁੰਦਰ ਸਰੂਪ ਵੀ ਬਿਰਾਜਮਾਨ ਹੈ। ਭਗਤ ਜਿਹੜੇ ਨੇ ਇੱਥੇ ਆ ਕੇ ਵੀ ਮੰਗਲਵਾਰ ਨੂੰ ਸ਼੍ਰੀ ਹਨੂਮਾਨ ਜੀ ਦੇ ਅੱਗੇ ਆਪਣੇ ਮਨ ਦੀਆਂ ਮਨੋਕਾਮਨਾ ਪੂਰਨ ਮੰਗਦੇ ਆ ਤੇ ਉਹਨਾਂ ਦੀ ਹਰ ਸ਼ਰਧਾ ਪੂਰੀ ਹੁੰਦੀ ਆ। ਸ਼੍ਰੀ ਖਾਟੂ ਸ਼ਾਮ ਮੰਦਿਰ ਜੀ ਦੇ ਜਿਹੜੇ ਪੁਜਾਰੀ ਨੇ ਸਾਡੇ ਨਾਲ ਮੌਜੂਦ ਨੇ, ਇਸ ਮੰਦਿਰ ਦਾ ਇਤਿਹਾਸ ਔਰ ਇਸ ਮੰਦਿਰ ਦੀ ਮਾਨਤਾ ਬਾਰੇ ਕੁਛ ਨਾ ਕੁਛ ਉਹ ਵੀ ਦੱਸਣਗੇ ਜੀ। ਆਓ ਗੱਲ ਕਰਦੇ ਹਾਂ ਜੀ। ਪੰਡਿਤ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
बहुत बहुत अभिनंदन आपका। सबसे पहले तो यहाँ पर आने वाले सभी भक्तजन जो हैं, उनकी हर प्रकार से उनकी मनोकामना पूर्ण होती है। तो उसी श्रद्धा के अनुसार वो और भी भक्तों को भी जोड़ते हैं और स्वयं भी बार बार बाबा के दरबार में आने की पूर्ण चेष्टा करते हैं। वैसे 7 फरवरी 2018 को यहाँ पर मंदिर की स्थापना हुई और उसी दिन से निरंतर हमारी कमेटी के प्रयास से, कॉलोनी के प्रयास से अनेक प्रकार के उत्सव मंदिर में होते रहते हैं। खाटू श्याम से ही संबंधित तो जो उत्सव हैं वो तो होते ही हैं, बाकी चाहे कोई अन्नकूट है, श्रावण मास में भगवान शंकर जी का है, नवरात्रों में माता जी का है, सुंदर सुंदर जागरणों का होना, अच्छे अच्छे भजन बोलने वाले बड़े सुंदर सुंदर अच्छे अच्छे गायक, उनको बुला करके ठाकुर जी की सुंदर सुंदर वाणियों से अभिभूत करना, तो ये सब यहाँ पर चलता है और श्रद्धालु संतुष्ट होकर के जाते हैं। यहाँ पर ठाकुर जी की बड़ी श्रद्धा रूप से सेवा होती है और हमारी जो सोसाइटी है वो भी एक बहुत धार्मिक, एक तो होते हैं ना जैसे कोई चलो जी सोसाइटी के मेंबर बन गए, जैसे भी हैं चल रहे हैं, लेकिन वो सभी बहुत अच्छी और धार्मिक प्रवृत्ति के व्यक्ति हैं। तो जब भक्त भी धार्मिक हैं और हमारी सोसाइटी के मेंबर भी सभी धार्मिक हैं, तो मंदिर खूब अपना बहुत अच्छी तरक्की भी कर रहा है और निरंतर चल रहा है।
ਇਸ ਮਨਮੋਹਕ ਪਵਿੱਤਰ ਸਥਾਨ ਤੇ ਆ ਕੇ ਹਰ ਸ਼ਰਧਾਲੂ ਦੀ ਹਰ ਮਨੋਕਾਮਨਾ ਪੂਰਨ ਹੁੰਦੀ ਆ। ਤੇ ਅਸੀਂ ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਕਿਸੇ ਧਾਰਮਿਕ ਸਥਾਨ ਦੀ ਦਰਸ਼ਨ ਦੀਦਾਰ ਕਰਵਾਵਾਂਗੇ ਜੀ। ਤੇ ਸਾਨੂੰ ਦਿਓ ਆਗਿਆ। ਅੰਮ੍ਰਿਤਸਰ ਤੋਂ ਸਾਹਿਬ ਦਿਆਲ ਦੇ ਨਾਲ ਕੈਮਰਾਮੈਨ ਹਰੀਸ਼ ਕੁਮਾਰ ਦੀ ਖਾਸ ਰਿਪੋਰਟ।